ਸ਼੍ਰੋਮਣੀ ਕਮੇਟੀ ਦਾ ਬਜਟ ਬੜਾ ਵੱਡਾ ਏ, ਕਿਤੇ ਵਿਦਿਆ ਦੇ ਪਾਸੇ ਧਿਆਨ ਦੇ ਦੇਵੇ ਤੇ ਇਲਾਜ ਵਾਲੇ ਪਾਸੇ ਧਿਆਨ ਦੇ ਦੇਵੇ, ਸਿੱਖੀ ਦੀ ਚੜ੍ਹਦੀ ਕਲਾ ਹੋ ਜੇ। ਆ ਦੂਜੇ ਵੇਖ ਲਓ ਡੇਰਿਆਂ ਵਾਲੇ, ਹੈਰਾਨ ਆ ਮੈਂ, ਆਰ ਐਸ ਐਸ ਵਾਲਿਆਂ ਨੇ ਚਾਹ ਬਣਾਉਣ ਵਾਲੇ ਬੰਦੇ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਤਾ, ਨਰਿੰਦਰ ਮੋਦੀ। ਆਰ ਐਸ ਐਸ ਦਾ ਇੱਕ ਆਮ ਜਿਹਾ ਬੰਦਾ ਸੀ ਇਹ, ਉਹਨਾਂ ਦਾ ਮੈਂਬਰ ਸੀ। ਜਿਹੜੇ ਦੂਜੀਆਂ ਸੰਸਥਾਵਾਂ ਚਲੋ ਹੈ ਸਿੱਖ ਵਿਰੋਧੀ, ਆਰ ਐਸ ਐਸ ਵਾਲਿਆਂ ਨੇ ਚਾਹ ਬਣਾਉਣ ਵਾਲੇ ਬੰਦੇ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਪਹੁੰਚਾਤਾ। ਇੱਥੇ ਸਾਡੀਆਂ ਪੰਥਕ ਸਰਕਾਰਾਂ, ਸ਼੍ਰੋਮਣੀ ਕਮੇਟੀ, ਜਿਹੜੇ ਕੋਈ ਗੁਰੂ ਦੀ ਗੱਲ ਕਰਦੇ, ਪ੍ਰਚਾਰ ਕਰਦੇ ਆ, ਸੱਚ ਬੋਲਦੇ, ਉਹਨਾਂ ਤੇ ਦੇ ਪਰਚੇ ਤੇ ਪਰਚਾ, ਦੇ ਪਰਚੇ, ਉਹਨਾਂ ਨੂੰ ਚਾਹ ਬਣਾਉਣ ਵਾਲਿਆਂ ਦੀ ਲਾਈਨ 'ਚ ਖਲੋ ਠੱਲਤਾ। ਆ ਵੇਖ ਲਓ, ਸ਼ਰਮ ਨਾਲ ਸਿਰ ਝੁਕ ਜਾਂਦਾ। ਸਿੱਖ ਵਿਰੋਧੀ ਏਜੰਸੀਆਂ ਜਿਹੜੀਆਂ ਕਹਿੰਦੇ ਕੁਝ ਸਾਲਾਂ 'ਚ ਅਸੀਂ ਸਭ ਇੱਥੋਂ ਧਰਮਾਂ ਨੂੰ ਖਤਮ ਕਰ ਦੇਣਾ, ਕਹਿੰਦੇ ਜਿਵੇਂ ਬੋਧੀਆਂ ਤੇ ਜੈਨੀਆਂ ਤੇ ਪਾਰਸੀਆਂ ਨੂੰ ਖਤਮ ਕਰ ਗਏ ਆ, ਅਸੀਂ ਸਿੱਖਾਂ ਨੂੰ ਵੀ ਨਿਗਲ ਜਾਣਾ ਏ। ਉਹ ਆਪਦੇ ਬੰਦਿਆਂ ਨੂੰ, ਚਾਹ ਬਣਾਉਣ ਵਾਲਿਆਂ ਨੂੰ ਪ੍ਰਧਾਨ ਮੰਤਰੀ ਤੇ ਕਿਤੇ ਮੁੱਖ ਮੰਤਰੀ ਦੇ ਅਹੁਦੇ ਤੇ। ਆ ਵੇਖ ਲਓ, ਦੋ ਤਿੰਨ ਸਟੇਟ, ਮੁੰਬਈ ਦਾ ਮੁੱਖ ਮੰਤਰੀ ਆ ਜਿਹੜਾ, ਉਹ ਵੀ ਆਰ ਐਸ ਐਸ ਦਾ ਮੈਂਬਰ ਆ। ਖੱਟਰ ਹਰਿਆਣੇ ਦਾ ਮੁੱਖ ਮੰਤਰੀ, ਉਹ ਵੀ ਆਰ ਐਸ ਐਸ ਦਾ ਹੀ ਇੱਕ ਆਮ ਮੈਂਬਰ ਸੀ। ਤੇ ਇੱਥੇ ਸ਼੍ਰੋਮਣੀ ਕਮੇਟੀ ਕੀ ਕਰਦੀ ਹੈ? ਜਿਹੜਾ ਸੱਚ ਬੋਲਦੇ, ਸੱਚ ਦੀ ਗੱਲ ਕਰਦੇ, ਕਹਿੰਦੇ ਇਹਨਾਂ ਦੇ ਪਰਚੇ ਦਿਓ, ਇਹਨਾਂ ਨੂੰ ਅੰਦਰ ਠੋਕੋ। ਸਾਧ ਸੰਗਤ, ਪਤਾ ਨਹੀਂ ਕਿਹੜੀ ਗਾਫਲਤਾ ਦੀ ਨੀਂਦ ਵਿੱਚ ਸੁੱਤੀਆਂ ਪਈਆਂ ਸਾਡੀਆਂ ਸ਼੍ਰੋਮਣੀ ਸੰਸਥਾਵਾਂ। ਅੱਜ ਕਿਤੇ ਵਿਦਿਆ ਵਾਲੇ ਪਾਸੇ ਤੇ ਇਲਾਜ ਵਾਲੇ ਪਾਸੇ ਇੱਕ ਇੱਕ ਹਰੇਕ ਹਲਕੇ ਵਿੱਚ ਇੱਕ ਇੱਕ ਇਤਿਹਾਸਕ ਸਥਾਨ ਆ, ਚ ਇਤਿਹਾਸਕ ਨਹੀਂ ਤੇ ਸਥਾਨ ਦੀ ਮਾਨਤਾ, ਉੱਥੇ ਸਕੂਲ ਕਾਲਜ ਖੁੱਲ ਜਾਵੇ, ਵਿਦਿਆ ਫ੍ਰੀ ਕੀਤੀ ਜਾਵੇ, ਇਲਾਜ ਫ੍ਰੀ ਹੋਵੇ ਤੇ ਸਾਧ ਸੰਗਤ ਕੌਮ ਦਾ ਕੁਝ ਭਲਾ ਹੋ ਸਕਦਾ। ਪਰ ਇਧਰ ਤੇ ਧਿਆਨ ਨਹੀਂ, ਉਹ ਤਾਂ ਲੁੱਟਣ ਦੇ ਲੱਗੇ ਹੋਏ ਆ, ਲੁੱਟਣ ਦੇ ਲੱਗੇ ਹੋਏ ਆ। ਸਾਧ ਸੰਗਤ, ਮੈਂ ਖੈਰ ਇਧਰ ਨੂੰ ਨਾ ਜਾਵਾਂ। ਗੁਰੂ ਹਰਿਰਾਏ ਸਾਹਿਬ ਮਹਾਰਾਜ ਵੇਲੇ ਹਰੇਕ ਗੁਰੂ ਘਰ ਵਿੱਚ ਦਵਾਖਾਨਾ ਸੀ, ਜਿੱਥੇ ਲੰਗਰ ਮਿਲਦਾ, ਜਿੱਥੇ ਸੰਗਤ ਪੰਗਤ ਦੀ ਮਰਿਆਦਾ, ਉੱਥੇ ਦਵਾਖਾਨੇ ਵਿੱਚੋਂ ਲੋਕਾਂ ਦਾ ਫ੍ਰੀ ਇਲਾਜ ਵੀ ਹੁੰਦਾ। ਗੁਰੂ ਅਰਜਨ ਦੇਵ ਸਾਹਿਬ ਕੋਹੜੀਆਂ ਦਾ ਆਪ ਇਲਾਜ ਕਰਦੇ, ਦਵਾ ਮਲਮ ਪੱਟੀ ਕਰਦੇ। ਜੇ ਰੈੱਡ ਕਰਾਸ ਦੀ ਗੱਲ ਕਰਦੇ ਹੋ, ਸਭ ਤੋਂ ਪਹਿਲਾਂ ਸਿੱਖ ਧਰਮ ਦੇ ਮੋਢੀ, ਸਿੱਖ ਧਰਮ ਦੇ ਅੰਦਰ ਮੋਢੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕੋਹੜੀਆਂ ਦਾ ਇਲਾਜ ਕੀਤਾ। ਆਓ ਸਾਧ ਸੰਗਤ, ਇਲਾਜ ਕਰਦਾ ਏ ਵੈਦ ਸੁਜਾਨ।